ਕਰਾਓ ਸਾਰੇ ਪਰਚਾ ਕਰੋ। ਕਰਾਓ ਸਾਰੇ ਤੇ, ਸਾਰਿਆਂ ਤੋਂ। ਹਾਂ, ਇਹ ਮਾਈ ਮੋਲੀਆਂ ਦੀ ਭੀਖ ਹੈ, ਇਹ ਮਾਤਾ ਦਾ ਪਰਦਾ ਹੈ, ਇਹ ਮਾਂ ਭਗਵਤੀ ਦਾ ਪਰਦਾ ਹੈ। ਜਦੋਂ ਇਹ ਪਰਦਾ ਨੰਗਾ ਕਰੋਗੇ ਨਾ, ਤੇ ਤਬਾਹੀ ਤਬਾਹੀ ਹੋਏਗੀ ਲੋਕਾਂ ਦੀ।
ਖਤਮ, ਗੱਲ ਖਤਮ। ਧਾਰੀਵਾਲ ਦੇ ਡੱਡਵਾਂ ਦੇ ਚੋਰ, ਦੀਨਾਨਗਰ ਦੇ ਚੋਰ ਗੁਰਦਾਸਪੁਰ ਦੇ ਗੂੰ ਖਾਣ ਆਏ ਆ। ਇਹਨਾਂ ਦੇ ਕੀ ਰਾਈਟ ਹੈ ਗੁਰਦਾਸਪੁਰ 'ਚ? ਅਸੀਂ ਗੁਰਦਾਸਪੁਰ ਦੇ ਖੁਸਰੇ ਆ।
हमारे गुरु को धक्का दिया।
ਇਹ ਚੋਰ ਹੈ ਦੀਨਾਨਗਰ ਦੇ, ਧਾਰੀਵਾਲ ਦੇ ਡੱਡਵਾਂ ਦੇ।
ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ ਉਹਨਾਂ ਨੂੰ, ਬਾਹਰ ਕੱਢੋ।
ਗੁਰਦਾਸਪੁਰ 'ਚ ਗੁਰਦਾਸਪੁਰ 'ਚ ਨਹੀਂ ਆਣਾ।
ਗੁਰਦਾਸਪੁਰ 'ਚ ਰਹਿੰਦੀ ਹਾਂ, ਸਲਾਮਾਬਾਦ ਮਹੱਲੇ ਮੇਰੀ ਕੋਠੀ ਹੈ। ਇਹ ਮੇਰਾ ਛੋਟਾ ਗੁਰਭਾਈ ਹੈ। ਅਸੀਂ ਬਾਜ਼ਾਰ ਮੰਗਦੇ ਪਏ ਹਾਂ। ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ ਖੁਸਰੇ, ਕੋਈ ਦੀਨਾਨਗਰ ਤੋਂ ਖੁਸਰੇ ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ ਗੁਰਦਾਸਪੁਰ 'ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ।
ਅਸੀਂ ਨਿਕਲ ਕੇ ਜਾ ਰਹੇ थे, ये बदतमीजी करने चालू कर दिए।
ਹੱਥੋਂ ਪਾਈ ਕਰਨ ਲੱਗ
ਹਾਥੋਂ ਪਾਈ, ਇਹਨਾਂ ਦਾ ਬੱਚੇ ਬੱਚੇ ਹੱਥੋਂ ਪਾਈ ਕਰਨੇ में।
ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ, ਠੀਕ ਹੈ ਜੀ। ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ। ਇਹ ਪਾਰਟੀ ਪਠਾਨਕੋਟ ਤੋਂ ਆਈ ਹੈ। ਵੇਖੋ, ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ। ਵੇਖੋ, ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ। ਅਸੀਂ ਕਾਗਜ਼ਾਂ ਪ੍ਰੂਫਾਂ ਤੀਕਰ ਅਸੀਂ ਮਾਲਕ ਹਾਂ ਜੀ। ਕੋਈ ਅੱਜ ਦੇ ਨਹੀਂ, ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ। ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ, ਧਾਰੀਵਾਲ ਦੇ ਵੀ ਮਾਲਕ ਹੈ।
ਉਹ ਪਹਿਲਾਂ ਪੱਪੀ ਹੁੰਦਾ ਸੀ ਨਾ, ਉਦੋਂ ਮਰ ਗਿਆ।
ਪੱਪੀ ਪੂਰਾ ਹੋ ਗਿਆ। ਵੇਖੋ ਜੀ, ਪੱਪੀ ਦੇ ਹੁਣ ਜਦੋਂ ਇਹਨਾਂ ਕੋਲ, ਪੱਪੀ ਕੋਲ ਇਲਾਕਾ ਵੀ ਨਹੀਂ ਸੀ, ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ। ਜਿਹੜੇ ਪ੍ਰਵੀਨ ਬਾਬਾ ਜੀ ਹੈ ਨਾ ਦੀਨਾਨਗਰ ਵਾਲੇ, ਉਹ ਪਹਿਲਾਂ ਗੁਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੀ।
ਉਹ ਕਹਿੰਦੇ ਸਾਡੇ ਕੋਲ ਰਿਟਨ ਲਿਖ ਕੇ ਸਭ ਕੁਝ ਹੈਗਾ ਵਾ।
ਵੇਖੋ ਜੀ, ਕਹਿਣ ਨੂੰ ਤਾਂ ਬੜਾ ਕੁਝ ਕਹਿ ਦਾਂਗੇ ਜੀ, ਉਹ ਤਾਂ ਮੁੰਡੇ ਵੀ ਲੈ ਕੇ ਆਉਂਦੇ ਆ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ ਪਏ ਆ।
ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਕਿ ਉਹ ਕਹਿੰਦੇ ਵੀ ਸਾਡਾ ਗੁਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ। ਬਟ ਉਹ ਇਹ ਚੀਜ਼ ਡਿਸਾਈਡ ਕਰਨੀ, ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ। ਇੱਕ ਮੰਝਲੀ ਹੈ, ਇੱਕ ਜਿਹੜੀ ਮੰਝਲੀ ਮਹੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।